ਦਰਸ਼ਕੋ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ YouTube channel ਅਤੇ Facebook page only truth news 028, Sach di Awaz। ਸੋ ਕੱਲ੍ਹ ਕੀ ਹੋਇਆ? ਆਪਾਂ ਜਦੋਂ ਇਹ ਕਹ ਲਓ ਵੀ ਮਹਿਲਾ ਚੌਂਕ ਤੋਂ ਸੰਗਰੂਰ ਨੂੰ ਆਉਂਦੇ ਹਾਂ, ਪਿੰਡ ਆਉਂਦਾ ਖੇੜੀ, ਉੱਥੇ ਇੱਕ ਨਰੇਗਾ ਵਰਕਰ ਸਾਡੀ ਭੈਣ ਦੀ ਐਕਸੀਡੈਂਟ ਦੇ ਵਿੱਚ ਮੌਤ ਹੋ ਜਾਂਦੀ ਹੈ। ਭੈਣ ਹਰਪ੍ਰੀਤ ਕੌਰ ਧੂਰੀ, ਜੋ ਨਾਰੀ ਏਕਤਾ ਜਬਰ ਫਰੰਟ ਪੰਜਾਬ ਦੀ ਸੂਬਾ ਪ੍ਰਧਾਨ ਹੈ, ਉਹ ਨਰੇਗਾ ਵਰਕਰ ਜਿਸ ਭੈਣ ਦੀ ਮੌਤ ਹੋਈ ਹੈ, ਉਹਦੇ ਹੱਕ ਦੇ ਵਿੱਚ ਆਈ ਹੈ। ਆਪਾਂ ਉਹ ਵੀਡੀਓ ਦੇਖਾਂਗੇ ਤੇ ਜੋ ਹਰਪ੍ਰੀਤ ਕੌਰ ਧੂਰੀ ਨੇ ਆਪਣੇ ਵਿਚਾਰ, ਆਪਣੀ ਹਮਦਰਦੀ ਜਾਂ ਫਿਰ ਇਹ ਕਹਿ ਲਓ ਜੋ ਮੌਕੇ ਦਾ ਸਿਸਟਮ ਹੈ, ਉਹ ਤੇ ਸਵਾਲ ਚੱਕੇ ਨੇ। ਆਪਾਂ ਉਹ ਵੀਡੀਓ ਦੇਖਾਂਗੇ। ਬਿਨਾਂ ਦੇਰ ਕੀਤੇ ਆਪਾਂ ਉਹ ਵੀਡੀਓ ਦੇਖਦੇ ਹਾਂ।
ਹਾਂਜੀ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ ਸਾਥੀਓ, ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਧੂਰੀ। ਅੱਜ ਅਸੀਂ ਈਲਵਾਲ ਖੇੜੀ ਦੇ ਵਿੱਚ, ਪਿੰਡ ਦੇ ਵਿੱਚ ਖੜੇ ਆ, ਸੰਗਰੂਰ ਰੋਡ ਤੇ ਖੜੇ ਆ ਅਸੀਂ। ਸੰਗਰੂਰ ਜ਼ਿਲ੍ਹੇ ਦਾ ਪਿੰਡ ਆ ਜੋ ਆਏ ਦਿਨ ਸਾਡੇ ਜਿਹੜੇ ਕਿਰਤੀ ਲੋਕ ਨੇ, ਮਜ਼ਦੂਰ ਨੇ, ਕਿਰਤ ਕਰਨ ਵਾਲੇ ਲੋਕਾਂ ਨਾਲ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਨੇ, ਜਿੱਥੇ ਕਿ ਪੰਜਾਬ ਸਰਕਾਰ ਦੀ ਨਲਾਇਕੀ ਤੇ ਇੱਥੋਂ ਦੇ ਸੰਗਰੂਰ ਜ਼ਿਲ੍ਹੇ ਦੇ ਪ੍ਰਸ਼ਾਸਨ ਦੀ ਨਲਾਇਕੀ ਦੇਖੋ। ਨਰੇਗਾ ਮੇਟ ਰਾਣੀ ਕੌਰ ਜੋ ਖੇੜੀ ਪਿੰਡ ਦੀ ਔਰਤ ਆ, ਉਹ ਮੌਕੇ ਤੇ ਮਤਲਬ ਕਿ ਸਵੇਰੇ 8:30, 9 ਵਜੇ ਦੀ ਗੱਲ ਆ ਤਕਰੀਬਨ, ਉਹ ਆਪਣੀ ਹਾਜ਼ਰੀ ਲਾਉਣ ਵਾਸਤੇ ਆ ਰਹੀ ਆ ਤੇ ਹਾਜ਼ਰੀ ਲਾਉਂਦੀ ਦੀ ਕੋਈ ਫੇਟ ਮਾਰ ਕੇ ਮਤਲਬ ਕਿ ਲੰਘ ਜਾਂਦਾ ਕੋਈ ਸਾਧਨ ਤੇ ਮੌਕੇ ਤੇ ਮੌਤ ਹੋ ਜਾਂਦੀ ਆ। ਤੇ ਉੱਥੇ ਪ੍ਰਸ਼ਾਸਨ ਦੀ ਹਜੇ ਤੱਕ ਸ਼ਾਮ ਦੇ 6, 6:30 ਵੱਜ ਚੁੱਕੇ ਨੇ, ਕੋਈ ਵੀ ਉੱਥੇ ਜਿਹੜਾ ਗੱਡੀ ਵਾਲਾ ਫੇਟ ਮਾਰ ਕੇ ਜਾਂਦਾ, ਉੱਤੋਂ ਦੀ ਗੱਡੀ ਚੜ੍ਹਾ ਕੇ ਲੰਘਦਾ, ਮਾਰ ਕੇ ਕਤਲ ਕਰਕੇ ਲੰਘਦਾ, ਉਹਦੀ ਕੋਈ ਵੀ ਜਾਂਚ ਪੜਤਾਲ ਨਹੀਂ। ਤੇ ਸਰਕਾਰਾਂ ਦੀ, ਪ੍ਰਸ਼ਾਸਨ ਦੀ ਇੱਥੇ ਅਣਦੇਖੀ ਆ। ਇਹ ਇੱਥੇ ਅਣਦੇਖਾ ਕਰਕੇ ਆਪਣੀਆਂ ਅੱਖਾਂ ਮੀਚ ਰਹੇ ਨੇ। ਸੁੱਤਾ ਪਿਆ ਪ੍ਰਸ਼ਾਸਨ। ਤੇ ਅਸੀਂ ਪਹਿਲਾਂ ਵੀ ਬਿਸ਼ਨਪੁਰੇ ਵਾਲੇ ਮਸਲੇ ਦੇ ਵਿੱਚ ਪਿੱਟ ਸਿਆਪਾ ਕੀਤਾ, ਕਿਉਂਕਿ ਸਾਡੇ ਕਿਰਤੀ ਲੋਕਾਂ ਨੂੰ ਉਦੋਂ ਸਿਆਣਦੇ ਨੇ ਜਦੋਂ ਵੋਟਾਂ ਆਉਂਦੀਆਂ ਨੇ। ਹੁਣ 2027 ਦੇ ਵਿੱਚ ਝਾੜੂ ਸਰਕਾਰ ਆਊਗੀ, ਸਾਡੇ ਵਿਹੜੇ ਦੇ ਵਿੱਚ ਆ ਕੇ ਉਹੀ ਗੀਤ ਗਾਊਗੀ, ਮਲਦਾ ਰਹੀਂ ਸੂਰਜਾ ਵੇ ਕਮੀਆਂ ਦੇ ਵਿਹੜੇ। ਪਰ ਕਮੀਆਂ ਦੇ ਵਿਹੜਿਆਂ ਦੇ ਵਿੱਚ ਬਾਅਦ ਵਿੱਚ ਕੀ ਵਾਰਦਾਤਾਂ ਹੁੰਦੀਆਂ ਨੇ, ਜਦੋਂ ਕਤਲ ਹੁੰਦੇ ਨੇ, ਉਹਨਾਂ ਦੀ ਕੋਈ ਸੁਣਵਾਈ ਨਹੀਂ, ਉਹਨਾਂ ਨੂੰ ਕੋਈ ਮੁਆਵਜ਼ਾ ਨਹੀਂ, ਉਹਨਾਂ ਨੂੰ ਕੋਈ ਰਾਹਤ ਨਹੀਂ ਹੈਗੀ, ਉਹਨਾਂ ਦੀ ਕੋਈ ਮਤਲਬ ਕਿ ਜਾਂਚ ਪੜਤਾਲ ਕਰਕੇ ਕੋਈ ਵੀ ਬਣਦੀ ਕਾਰਵਾਈ ਨਹੀਂ ਕੀਤੀ ਜਾਂਦੀ। ਪਰਿਵਾਰ ਸਾਡੇ ਨਾਲ ਖੜਾ, ਭੈਣ ਖੜੀ ਆ, ਪਾਲ ਕੌਰ ਜੋ ਟਿੱਬੀ ਸੁਨਾਮ ਤੋਂ ਆ ਭੈਣ, ਮਤਲਬ ਕਿ ਸਕੀ ਭੈਣ ਆ। ਹਾਂਜੀ ਭੈਣ ਜੀ, ਇੱਥੇ ਕੋਈ ਵੀ ਸੁਣਵਾਈ ਨਹੀਂ ਹਜੇ ਤੱਕ ਹੋਈ। ਕਦੋਂ ਦੀ ਵਾਰਦਾਤ ਹੋਈ ਆ?
9 ਵਜੇ ਦੀ ਹੈ ਜੀ, 8:30 ਤੋਂ ਲੈ ਕੇ 9 ਵਜੇ ਦੀ ਵਾਰਦਾਤ ਆ ਗਈ। ਹੁਣ ਤੱਕ ਮਤਲਬ ਉਹਨੂੰ ਕੋਈ ਵੀ ਇਨਸਾਫ ਨਹੀਂ ਕਿਸੇ ਨੇ ਵੀ ਦਿੱਤਾ ਹੈਗਾ, ਨਾ ਕੋਈ ਪ੍ਰਸ਼ਾਸਨ ਨੇ। ਹੁਣ ਅਸੀਂ ਆ ਕੇ ਖੜੇ ਆ ਤਾਂ ਮਗਰ ਸਾਡੇ ਪ੍ਰਸ਼ਾਸਨ ਵੀ ਆ ਗਿਆਗਾ, ਪਰ ਜਦੋਂ ਅਸੀਂ ਤੜਕੇ ਦੇ ਉਹ ਮੁੱਕੀ ਹੈਗੀ, ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਹੈਗੀ। ਪਹਿਲਾਂ ਤਾਂ ਉਹਦੀ FIR ਨਹੀਂ ਕੀਤੀ ਉਹਨਾਂ ਨੇ ਦਰਜ, ਉਸ ਤੋਂ ਬਾਅਦ ਬੀਡੀਪੀਓ ਨੇ ਤਾਂ ਫੋਨ ਤੱਕ ਨਹੀਂ ਮੇਰਾ ਚੱਕਿਆ ਹੈਗਾ ਵੀ ਕੀ ਗੱਲ ਹੋ ਗਈ, ਕਾਹਤੋਂ ਹੋ ਗਈ। ਉਹਦਾ ਇੱਕ ਮੁਲਾਜ਼ਮ ਮੁੱਕਿਆ ਸੀ, ਕੋਈ ਕੁੱਤਾ ਨਹੀਂ ਮੁੱਕਿਆ ਸੀ ਬੀਡੀਪੀਓ ਸਾਹਿਬ, ਕੋਈ ਕੁੱਤਾ ਨਹੀਂ ਮੁੱਕਿਆ ਹੈਗਾ। ਮੈਨੂੰ ਜਿੰਨਾ ਚਿਰ ਨਹੀਂ ਇਨਸਾਫ ਮਿਲਦਾ ਨਾ, ਮੈਂ ਐਸੇ ਸੜਕ ਤੇ ਬੈਠੂੰਗੀ। ਮੈਂ ਐਸੇ ਸੜਕ ਤੇ ਬੈਠ ਕੇ ਆਪਦੀ ਜਾਨ ਉਹਦੇ ਬਰਾਬਰ ਦੇ ਦੂੰਗੀ ਜੇ ਤੁਸੀਂ ਮੈਨੂੰ ਨਾ ਇਨਸਾਫ ਦਿੱਤਾ। ਮੇਰੀਆਂ ਮੰਗਾਂ ਨੇ, ਜਿਹੜਾ ਵੀ ਉਹਨਾਂ ਦਾ ਬਣਦਾ ਮੁਆਵਜ਼ਾ ਮੈਨੂੰ ਉਹ ਮਿਲਣਾ ਚਾਹੀਦਾਗਾ ਤੇ ਮੇਰੇ ਬੱਚੇ ਨੇ, ਉਹਨਾਂ ਨੂੰ ਨੌਕਰੀ ਮਿਲਣੀ ਚਾਹੀਦੀ ਹੈਗੀ। ਸਾਡਾ ਤਾਂ ਅੱਜ ਘਰ ਉੱਜੜ ਗਿਆ, ਮੇਰਾ ਤਾਂ ਅੱਜ ਘਰ ਉੱਜੜ ਗਿਆ। ਆ ਮੇਰੇ ਭਣੋਈਆ ਸਾਹਿਬ ਖੜੇ ਨੇ, ਇਹਨਾਂ ਨੂੰ ਕਦੋਂ ਅੱਜ ਆਪਦਾ ਟੱਬਰ ਮਿਲੂਗਾ? ਉਹਨਾਂ ਦੇ ਬੱਚਿਆਂ ਨੂੰ ਕਦੋਂ ਮਾਂ ਮਿਲੂਗੀ? ਪਰ ਸੁੱਤਾ ਪਿਆ ਪ੍ਰਸ਼ਾਸਨ, ਨਹੀਂ ਕੋਈ ਕਿਸੇ ਦੀ ਸੁਣਵਾਈ ਕਰ ਰਿਹਾ ਹਜੇ ਤੱਕ। ਕੀ ਉਹ ਮੇਟ ਇੱਕ ਜਾਅਲੀ ਸੀ ਜਿਹਦੀ ਤੁਸੀਂ ਸੁਣਵਾਈ ਨਹੀਂ ਕੀਤੀ ਹੈਗੀ? ਕੀ ਉਹ ਜਾਅਲੀ ਮੇਟ ਸੀ? ਮੈਂ ਕਹਿਣਾ ਚਾਹੁੰਦੀ ਆ, ਪਹਿਲਾਂ ਮੈਂ ਨਹੀਂ ਕਿਹਾ ਸੀ, ਮੈਂ ਹੁਣ ਕਹਿਣਾ ਚਾਹੁੰਦੀ ਆ, ਇੱਥੇ ਤਾਂ ਇੱਕ ਕੜਮ ਚੌਧਰੀ ਖੜਾ ਹੋ ਕੇ ਕਹਿੰਦਾਗਾ, ਕਹਿੰਦਾ ਅਸੀਂ ਬਣਾਈ ਸੀ ਉਹ ਮੇਟ। ਤੈਂ ਕਿਹੜਾ ਭਾਈ ਉਹੀ ਬਣਾਤੀ ਸੀ? ਤੈਨੂੰ ਵੀ ਅਸੀਂ ਰੁਤਬਾ ਦਿੱਤਾ ਸੀ, ਵੋਟਾਂ 'ਚ ਤੈਨੂੰ ਜਿਤਾਇਆ ਸੀ, ਤਾਂ ਤੈਨੇ ਮਤੇ ਦੇ ਵਿੱਚ ਸਾਡੀ ਕੁੜੀ ਮੇਟ ਬਣਾਈ। ਤੂੰ ਬੀਡੀਪੀਓ ਨੂੰ ਜਵਾਬ ਦਿੰਦਾ ਵੀ ਮੈਂ ਨਹੀਂ ਮੇਟ ਬਣਾਉਂਦਾ ਉਹਨੂੰ।
ਹਾਂਜੀ ਬਾਈ ਜੀ, ਜਿਹੜੀ ਅੱਜ ਘਟਨਾ ਵਾਪਰੀ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਕੀ ਤੁਹਾਡੇ ਨਾਲ ਸੰਬੰਧ ਸੀ ਉਹ ਰਿਸ਼ਤੇ ਦਾ?
ਉਹ ਮੇਰੇ ਘਰ ਵਾਲੀ ਸੀਗੀ ਤੇ ਸਵੇਰੇ 8, 8:15 ਵਜੇ ਜਾਂ 9, 8 ਤੋਂ 9 ਵਜੇ ਤੱਕ ਦੀ ਘਟਨਾ ਹੈਗੀ। ਸਵੇਰ ਤੱਕ ਉਹਨਾਂ ਦੀ ਜਾਣੀ ਪ੍ਰਸ਼ਾਸਨ ਨੇ ਕੋਈ ਸਾਰ ਨਹੀਂ ਲਈ ਤੇ 10 ਵਜੇ ਦੀ ਡੈੱਡ ਬੋਡੀ ਉੱਥੇ ਪਈ ਆ, ਹਾਲੇ ਤੱਕ ਕੋਈ ਪੋਸਟਮਾਰਟਮ ਨਹੀਂ ਹੋਇਆ, ਨਾ ਕੋਈ ਪਰਚਾ ਦਰਜ ਹੋਇਆ। ਤੇ ਸਾਰੇ ਹੁਣ ਜਾ ਕੇ ਪ੍ਰਸ਼ਾਸਨ ਮਾੜਾ ਜਿਹਾ ਜਦੋਂ ਜਥੇਬੰਦੀਆਂ ਖੜੀਆਂ ਹੋਈਆਂ ਨੇ ਤਾਂ ਹਿੱਲਿਆਗਾ, ਤਾਂ ਉੱਥੇ ਹੁਣ ਟ੍ਰੇਸ ਕਰਨ ਆਏ ਨੇ ਕਤਲ।
ਹੁਣ ਤੱਕ ਕੋਈ ਪਤਾ ਨਹੀਂ ਲੱਗਿਆ ਗੱਡੀ ਵਾਲਾ ਮਾਰ ਗਿਆ, ਟਰੱਕ ਵਾਲਾ ਮਾਰ ਗਿਆ, ਕੁਛ ਦਾ?
ਹਾਲੇ ਤੱਕ ਕੋਈ ਉਹਨਾਂ ਨੇ ਪਤਾ ਹੀ ਨਹੀਂ ਕੀਤਾ, ਜਾਣੀ ਹਾਲੇ ਤੱਕ ਆਪਣੇ ਉਹ ਮਹਿਕਮਾ ਨਿਕਲਿਆ ਹੀ ਨਹੀਂ ਹੈਗਾ।
ਕੋਈ ਬੀਡੀਪੀਓ ਨੇ ਜਾਂ ਕੋਈ ਕਿਸੇ ਨੇ ਸਾਰ ਲਈ ਹੋਵੇ?
ਬੀਡੀਪੀਓ ਤਾਂ ਹਾਲੇ ਤੱਕ ਕੋਈ ਉਹਨੂੰ ਪਤਾ ਵੀ ਨਹੀਂ ਹੈ ਸ਼ਾਇਦ ਵੀ ਸਾਡੇ ਕੋਈ ਇਸ ਤਰ੍ਹਾਂ ਦਾ ਕੰਮ।
ਸਾਰਾ ਦਿਨ ਟੱਪ ਗਿਆ ਅੱਜ।
ਹਾਂ ਜੀ।
ਠੀਕ ਹੈ। ਇਹ ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਕੀ ਤੁਹਾਡਾ ਇਹ ਹੈ?
ਇਹ ਤਾਂ ਇਹ ਆ ਵੀ ਉਹ ਜਿਹੜੀ ਆਈ ਸੀ ਕੱਲੀ ਕਮਾਊ ਸੀਗੀ, ਬੱਚਿਆਂ ਨੂੰ ਕੋਈ ਉਹਦਾ ਰੁਜ਼ਗਾਰ ਦਿੱਤਾ ਜਾਵੇ, ਜੋ ਬਣਦਾ ਮੁਆਵਜ਼ਾ ਇਹ ਦੇਣ।
ਕਿੰਨੇ ਬੱਚੇ ਨੇ ਜੀ ਆਪਣੇ?
ਦੋ ਬੱਚੇ ਨੇਗੇ।
ਓਕੇ ਜੀ।
ਉਹੀ ਗੱਲਾਂ ਕਰ ਕਰਕੇ ਸਾਰੀ ਜਾਂਦੇ ਨੇ, ਹਾਲੇ ਕੋਈ ਕਾਰਵਾਈ ਨਹੀਂ ਕਰ ਰਹੇ।
ਠੀਕ ਹੈ ਜੀ, ਧੰਨਵਾਦ।